ਜੇਸੀਟੀ ਮਿੱਲ ਮੁਰਦਾਬਾਦ! ਜੇਸੀਟੀ ਮਿੱਲ ਮੁਰਦਾਬਾਦ! ਜੇਸੀਟੀ ਮਿੱਲ ਮੁਰਦਾਬਾਦ! ਜੇਸੀਟੀ ਮਿੱਲ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ Phagwara News, ਮੈਂ ਤੁਹਾਡੇ ਨਾਲ ਅੰਜਲੀ। ਜੇਸੀਟੀ ਮਿੱਲ ਫਗਵਾੜਾ ਅੰਦਰ ਕੰਮ ਕਰਨ ਵਾਲੇ ਕਾਮਿਆਂ ਵੱਲੋਂ ਉਹਨਾਂ ਦੀਆਂ ਪਿਛਲੇ 5-6 ਮਹੀਨਿਆਂ ਦੀਆਂ ਤਨਖਾਹਾਂ ਅਤੇ ਲਗਾਏ ਗਏ ਓਵਰਟਾਈਮ ਦਾ ਭੁਗਤਾਨ ਨਾ ਕਰਨ ਦੇ ਰੋਸ ਵਜੋਂ ਕੰਮ ਕਰਨ ਵਾਲਿਆਂ ਵੱਲੋਂ ਪਹਿਲਾਂ ਮਿੱਲ ਫਗਵਾੜਾ ਦੇ ਅੰਦਰ ਧਰਨਾ ਲਗਾਇਆ ਹੋਇਆ ਸੀ ਤੇ ਹੁਣ ਜਿਨ੍ਹਾਂ ਵੱਲੋਂ ਮਿੱਲ ਦੇ ਬਾਹਰ ਗੇਟ ਸਾਹਮਣੇ ਧਰਨਾ ਲਗਾ ਕੇ ਮਿੱਲ ਦੇ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਇਹ ਫਿਰ ਮਿੱਲ ਦੇ ਅੰਦਰ ਜਾ ਕੇ ਧਰਨੇ ਤੇ ਬੈਠ ਗਏ ਤੇ ਜਿਨ੍ਹਾਂ ਵੱਲੋਂ ਕੰਮ ਬੰਦ ਕੀਤਾ ਹੋਇਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਮਿੱਲ ਵਿੱਚ ਕੰਮ ਕਰਨ ਵਾਲੇ ਕਾਮਿਆਂ ਨੇ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਬੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਹਨੀ ਹੈ ਜੀ।
ਹਾਂਜੀ ਹਨੀ ਜੀ, ਅੱਜ ਮਤਲਬ ਕਿ ਤੁਹਾਨੂੰ ਧਰਨਾ ਲਾਣਾ ਪੈ ਗਿਆ, ਕੀ ਸਾਰਾ ਕਾਰਨ ਹੈ?
ਧਰਨਾ ਇੱਦਾਂ ਜੀ, ਸਾਡੀ 5-6 ਮਹੀਨਿਆਂ ਤੋਂ ਸੈਲਰੀ ਓਵਰ ਟਾਈਮ ਰੋਕਿਆ ਹੋਇਆ ਇੱਕ ਸਾਲ ਦਾ। ਪੈਸੇ ਇਹਨਾਂ ਕੋਲ ਮੈਨੇਜਮੈਂਟ ਕੋਲ ਆ ਰਿਹਾ, ਪਰ ਜਿਹੜੇ ਤਿੰਨ ਚਾਰ ਸਟਾਫ ਇਹਨਾਂ ਨੇ ਰੱਖੇ ਹੋਏ ਆ, ਆਪਣਾ ਪੈਸਾ ਆਪ ਹੀ ਕੱਢੀ ਜਾ ਰਿਹਾ। ਵਰਕਰਾਂ ਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਇਹਦੇ 'ਚ।
ਸਟਾਫ ਮੈਂਬਰਾਂ ਨੂੰ ਮਿਲਦਾ ਪੈਸਾ ਪੂਰਾ?
ਉਹਨਾਂ ਨੂੰ ਸਾਰੇ ਪੈਸੇ ਮਿਲ ਗਏ ਜੀ।
ਕੋਈ ਅਮਾਉਂਟ ਵਗੈਰਾ ਕੋਈ?
ਉਹਨਾਂ ਨੇ ਆਪਣਾ ਪੀਐਫ ਤੱਕ, ਸੈਲਰੀਆਂ ਸਭ ਕੁਝ ਕਲੀਅਰ ਕਰਾਈਆਂ ਹੋਈਆਂ ਨੇ। ਉਹ ਜਿਹੜੇ ਤਿੰਨ ਚਾਰ ਜਣੇ ਰੱਖੇ
ਕੀ ਕਾਰਨ ਕੀ ਹੈ ਜਿਹੜਾ ਤੁਹਾਡਾ ਮਤਲਬ ਕਿ ਪੇਮੈਂਟ ਰੁਕੀ ਹੋਈ ਆ?
ਹਾਂਜੀ?
ਕਾਰਨ ਕੀ ਹੈ ਜਿਹੜੀ ਤੁਹਾਡੀ ਪੇਮੈਂਟ ਰੁਕੀ ਹੋਈ 6 ਮਹੀਨੇ ਤੋਂ?
ਬਸ ਸਟਾਫ ਆਪਣੇ ਪੈਸੇ ਕੱਢ ਲੈਂਦੇ ਆ, ਵਰਕਰਾਂ ਨੂੰ ਕੋਈ ਪੈਸਾ ਹੀ ਨਹੀਂ ਦਿੰਦੇ।
ਆਪਣੇ ਖਾਈ ਜਾ ਰਹੇ ਆ।
ਉਹ ਆਪਣਾ ਹੀ ਪੈਸਾ ਕੱਢੀ ਜਾ ਰਹੇ ਆ। ਇਹ ਕੱਲ ਪਰਸੋਂ ਵੀ ਪੈਸੇ ਆਏ ਸੀ ਉੱਪਰ, ਹੁਣ ਪਤਾ ਲੱਗਾ ਤਿੰਨ ਚਾਰ ਸਟਾਫ ਨੇ ਮਿਲ ਕੇ 23-24 ਲੱਖ ਰੁਪਏ ਆਪਣਾ ਕੱਢ ਚੁੱਕੇ ਆ।
ਕੱਢੀ ਜਾ ਰਹੇ ਇਹਨਾਂ ਨੂੰ ਸਾਨੂੰ ਬੇਵਕੂਫ ਬਣਾ ਕੇ ਰੱਖਿਆ ਹੈ।
ਸਾਨੂੰ ਬੇਵਕੂਫ ਬਣਾ ਰਿਹਾ ਬਿਨਾਂ ਗੱਲ ਤੋਂ, ਔਰ ਸਾਡੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਹੋ ਚੁੱਕੇ ਆ ਹੁਣ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਮਾਮਲਾ ਕੀ ਹੈ ਅੱਜ ਜੇਸੀਟੀ ਦੇ ਬਾਹਰ ਤੁਸੀਂ ਧਰਨਾ ਦਿੱਤਾ ਵਾ?
ਮਾਮਲਾ ਇਹ ਹੈ ਜੀ, ਸਾਡੀ ਇਹਨਾਂ ਪਿਛਲੇ 6 ਮਹੀਨਿਆਂ ਤੋਂ ਲਗਾਤਾਰ 6 ਮਹੀਨੇ ਤਨਖਾਹ ਰੁਕੀ ਹੋਈ ਆ, 1 ਸਾਲ ਦਾ ਓਵਰਟਾਈਮ ਰੁਕਿਆ ਹੋਇਆ ਤੇ 2 ਸਾਲ ਦਾ ਸਾਡਾ ਬੋਨਸ ਰੁਕਿਆ ਹੋਇਆ ਆ। ਇਹਨਾਂ ਤੋਂ ਇਲਾਵਾ ਸਾਡਾ ESI ਨਹੀਂ ਜਮ੍ਹਾਂ ਹੋ ਰਿਹਾ, ਸਾਡੇ PF fund ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਨਾ ਸਾਨੂੰ ਕੋਈ ਆਨਲਾਈਨ ਸ਼ੋਅ ਹੁੰਦਾ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਕੱਲ੍ਹ ਨੂੰ ਸਾਨੂੰ ਕਿਸੇ ਚੀਜ਼ ਦੀ ਪੈਸੇ ਦੀ ਲੋੜ ਆ, ਉਹ ਨਹੀਂ ਇਹ ਦੇ ਰਹੇ। ਠੀਕ ਹੈ ਜੀ। ਸਾਡੇ ਘਰੇ ਅਨਾਜ, ਆਟਾ, ਦਾਲ ਸਭ ਮੁੱਕਿਆ ਹੋਇਆ ਹੈ। ਬੱਚੇ ਪੜ੍ਹਾਉਣ ਤੋਂ ਬੈਠੇ ਆ, ਬਿਜਲੀ ਦੇ ਬਿੱਲ ਭਰਨ ਤੋਂ ਬੈਠੇ ਆ ਇੰਨੀ ਗਰਮੀ ਵਿੱਚ। ਠੀਕ ਹੈ ਜੀ। ਅਸੀਂ ਰੋਜ਼ ਇਹਨਾਂ ਕੋਲ ਆਉਂਦੇ ਆ, ਰੋਜ਼ ਮਿੰਨਤ ਤਰਲਾ ਕਰਦੇ ਆ ਕਿ ਸਾਡੀ ਘੱਟੋ ਘੱਟ ਤਨਖਾਹ ਦੇਈ ਜਾਓ। ਠੀਕ ਹੈ ਜੀ, ਸਾਡੇ ਘਰ ਦਾ ਖਰਚਾ ਤੁਰੀ ਜਾਵੇ।
ਅੰਦਰ ਕੰਮਕਾਰ ਚੱਲਦਾ ਕਿ ਨਹੀਂ ਚੱਲਦਾ?
ਕੰਮਕਾਰ ਪਿਛਲੇ ਜੀ 2 ਮਹੀਨਿਆਂ ਤੋਂ ਰੁਕਿਆ ਹੋਇਆ ਆ। ਕਿਉਂ ਜੀ ਇਹ ਕੰਮ ਕੋਈ ਨਾ ਆਰਡਰ ਆ ਰਿਹਾ ਆ।
ਕਿਸੇ ਅਫਸਰ ਨਾਲ, ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਅਫਸਰਾਂ ਨਾਲ ਇਹਨਾਂ ਦੇ ਅਸੀਂ ਮਾਲਕਾਂ ਤੱਕ ਵੀ ਪਹੁੰਚ ਕੀਤੀ ਆ, ਉਹਨਾਂ ਕੋਲ ਸਿਰਫ ਸਾਨੂੰ ਫੋਕੇ ਲਾਰੇ ਮਿਲ ਰਹੇ ਆ, ਫੋਕੇ ਭਰੋਸੇ ਮਿਲ ਰਹੇ ਆ ਵੀ ਤੁਹਾਡੀ ਤਨਖਾਹ ਦੇਈ ਜਾਵਾਂਗੇ। ਜੇ ਕੰਮ ਨਹੀਂ ਇਹਨਾਂ ਚਲਾਉਣਾ, ਸਾਨੂੰ ਜਵਾਬ ਦੇ ਦੇਣ, ਸਾਡਾ ਹਿਸਾਬ ਕਿਤਾਬ ਦੇ ਦੇਣ। ਠੀਕ ਹੈ ਜੀ। ਹੁਣ ਅਸੀਂ ਇਹਨਾਂ ਕੋਲ ਰੋਜ਼ ਆਉਂਦੇ ਆ ਪਿਛਲੇ 2 ਮਹੀਨਿਆਂ ਤੋਂ ਲਗਾਤਾਰ, ਠੀਕ ਹੈ ਜੀ, ਧਰਨਾ ਲਾ ਰਹੇ ਆ, ਇਹਨਾਂ ਮੋਹਰੇ ਮੰਗ ਰੱਖ ਰਹੇ ਆ। ਠੀਕ ਹੈ ਜੀ, ਹਾਰ ਕੇ ਅੱਜ ਅਸੀਂ ਇਹਨਾਂ ਦੇ ਸੜਕ ਤੇ ਉਤਰੇ ਆ।
ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋ?
ਪ੍ਰਸ਼ਾਸਨ, ਅਸੀਂ ਐਸਡੀਐਮ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ, ਇੱਥੋਂ ਤੱਕ ਕਿ ਐਮਐਲਏ ਸਾਹਿਬ ਨੂੰ ਵੀ ਆਪਣਾ ਮੰਗ ਪੱਤਰ ਦੇ ਦਿੱਤਾ ਹੈ, ਆਪਣੀਆਂ ਮੁਸ਼ਕਲਾਂ ਤੋਂ ਉਹਨਾਂ ਨੂੰ ਜਾਣੂ ਕਰਵਾ ਦਿੱਤਾ ਆ। ਠੀਕ ਹੈ ਜੀ।
ਜਿਹੜਾ ਇਹ ਧਰਨਾ ਵਾ, ਹੁਣ ਤੁਸੀਂ ਲਗਾਤਾਰ ਜਾਰੀ ਰੱਖੋਗੇ ਜਾਂ ਕਿੱਦਾਂ?
ਹਾਂਜੀ, ਇਹ ਸਾਡਾ ਧਰਨਾ ਲਗਾਤਾਰ, ਜਦੋਂ ਤੱਕ ਸਾਡੀ ਤਨਖਾਹ, ਓਵਰ ਟਾਈਮ ਤੇ ਬੋਨਸ ਤੇ ਸਾਡਾ ਹਿਸਾਬ ਕਿਤਾਬ ਨਹੀਂ ਕਲੀਅਰ ਕਰ ਦਿੰਦੇ, ਓਨਾ ਚਿਰ ਨਹੀਂ ਹਟਣਾ।
ਨਹੀਂ ਹਟਣਾ ਜੀ, ਬਣਦਾ ਹਿਸਾਬ ਸਾਡਾ ਨਹੀਂ ਹੁੰਦਾ।
ਠੀਕ ਹੈ ਜੀ। ਸਾਡਾ ਫਿਰ ਦੂਜੀ ਗੱਲ ਆ, ਅਸੀਂ ਅੱਜ ਧਰਨਾ ਲਾਇਆ, ਹੋ ਸਕਦਾ ਇਹ ਕੱਲ੍ਹ ਨੂੰ ਸਾਡਾ ਅੰਦਰ ਆਉਣਾ ਬੰਦ ਕਰ ਦੇਣ। ਠੀਕ ਹੈ ਜੀ, ਇਹਨਾਂ ਨੇ ਹੁਣ ਤੱਕ ਤਾਂ ਇਹ ਸਾਨੂੰ ਅੰਦਰ ਵਾੜ ਰਹੇ ਸੀ, ਵੀ ਕੱਲ੍ਹ ਤੋਂ ਸਾਡਾ ਅੰਦਰ ਆਉਣਾ ਬੰਦ ਕਰ ਦੇਣ। ਠੀਕ ਹੈ ਜੀ, ਤੇ ਸਾਡੇ ਤੇ ਕੱਲ੍ਹ ਨੂੰ ਕੋਈ ਹੋਰ ਕਾਰਵਾਈ ਨਾ ਕਰ ਲੈਣ।
ਸੁਨੀਤਾ ਰਾਣੀ।
ਹਾਂਜੀ, ਕੀ ਮਾਮਲਾ ਕੀ ਹੈ ਜੀ ਮੱਕੀ ਜੇਸੀਟੀ ਦੇ ਬਾਹਰ ਤੁਸੀਂ ਮੱਕੀ ਧਰਨਾ ਦਿੱਤਾ ਵਾ?
ਇਹੀ ਹੈ, ਉਹੀ ਮਾਮਲਾ ਜਿਹੜਾ ਸਾਡੇ ਭਰਾਵਾਂ ਦਾ, ਉਹੀ ਮਾਮਲਾ ਸਾਡਾ ਭੈਣਾਂ ਦਾ ਹੀ ਹੈ। ਸਾਨੂੰ
ਕਿੰਨੇ ਸਮੇਂ ਤੋਂ ਨਹੀਂ ਆਪਾਂ ਨੂੰ ਤਨਖਾਹ ਮਿਲ ਰਹੀ? ਕਿੰਨੇ ਸਮੇਂ ਤੋਂ ਤਨਖਾਹ ਨਹੀਂ ਮਿਲ ਰਹੀ?
5 ਮਹੀਨੇ ਤੋਂ ਸੈਲਰੀ ਨਹੀਂ ਮਿਲ ਰਹੀ ਸਾਨੂੰ, ਤੋਂ ਇੱਕ ਸਾਲ ਤੋਂ ਓਵਰ ਟਾਈਮ ਨਹੀਂ ਮਿਲ ਰਿਹਾ। ਅਗਰ ਸਾਨੂੰ ਕੋਈ ਜ਼ਰੂਰਤ ਪੈਂਦੀ ਆ, ਅਸੀਂ ਕਹਿੰਦੇ ਆ ਵੀ ਸਾਨੂੰ ਫੰਡ ਵਿੱਚੋਂ ਲੋਨ ਦਿੱਤਾ ਜਾਵੇ, ਉਹ ਵੀ ਨਹੀਂ ਸਾਨੂੰ ਦਿੱਤਾ ਜਾਂਦਾ। ESI ਦੇ ਪੈਸੇ ਵੀ ਨਹੀਂ ਭਰੇ ਜਾਂਦੇ। ਸਾਡੇ ਘਰ ਅਗਰ ਕੋਈ ਬਿਮਾਰ ਹੈ ਤਾਂ ਉਹਦਾ ਇਲਾਜ ਵੀ ਨਹੀਂ ਹੋ ਰਿਹਾ। ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੈ।
ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਹੁੰਦੀ ਹੈ, ਬਸ ਇਹੀ ਸਾਨੂੰ ਕੁਛ ਨਾ ਕੁਛ ਕਹਿ ਕੇ ਤੋਰ ਦਿੰਦੇ ਨੇ।
ਕੀ ਭਰੋਸਾ ਦਵਾ ਰਹੇ ਤੁਹਾਨੂੰ ਵਾਰ-ਵਾਰ?
ਭਰੋਸਾ ਹੁਣ ਇਹੀ ਕਹਿ ਰਹੇ ਸੀਗੇ ਕਿ ਤਾਂ ਇੱਕ ਮਹੀਨੇ ਦਾ ਓਵਰ ਟਾਈਮ ਤੁਹਾਨੂੰ ਪਾ ਦਿੰਦੇ, ਮਈ ਮਹੀਨੇ ਦਾ ਓਵਰ ਟਾਈਮ ਕਲੀਅਰ ਕਰ ਦਿੰਨੇ ਆ।
ਉਹ ਵੀ 2023।
ਪਿਛਲੇ ਸਾਲ ਦਾ ਜੀ।
2023 ਦਾ, ਉਹ ਵੀ। ਜਿਨ੍ਹਾਂ ਦਾ ਓਵਰ ਟਾਈਮ ਨਹੀਂ ਲੱਗਿਆ, ਉਹ ਕੀ ਕਰੂੰਗੇ?
ਤੇ ਧਰਨਾ ਤੁਹਾਡਾ ਇਦਾਂ ਹੀ ਜਾਰੀ ਰਹੂ?
ਹਾਂਜੀ, ਜਾਰੀ ਰਹੂਗਾ।